ਇੱਕ ਸੱਤਰ ਦੀ ਦੇਵਾਂਗੇ ਬਈ।
ਫਿਰ ਕਿੰਨੇ ਦੀ ਦੇਵੇਂਗਾ ਲਾਸਟ? ਆ ਲੈ ਲਖੀਰ ਹੀ ਆ ਲੈ, ਹੁਣ ਨਾ ਬੋਲੀ ਤੂੰ। ਹੁਣ ਕਰਦਾ ਹੈਂਡ ਬਾਈ?
ਨਹੀਂ, ਮੈਂ ਕਿਹਾ
ਹੈਂਡ ਕਰਦਾ ਵੀਰੇ, ਪੈਸਾ ਨਾ ਵਿਕਣੀ ਹੈ ਇੱਥੇ ਉਵੇਂ ਵਿਕਣੀ।
ਆਪਾਂ ਤੈਨੂੰ ਕਿਹਾ ਵੀ ਤਾਂ ਹੀ ਘੱਟ ਘੱਟ ਤੇ ਜਾਇਜ਼ ਕੋਈ।
ਜਾਇਜ਼ ਗੱਲ ਕਹਿ। ਜੇ ਇੱਕ ਦਸ ਦੀ ਫੇਰ
ਛੋੜ ਕਰਾਂਗੇ ਤੈਨੂੰ।
छोड़ भी ना करिए यार।
ਪਤਾ ਗੱਲ ਕੀ ਹੈ, ਗੱਲ ਤੇਰੇ ਵਾਲੀ ਵੀ ਸਹੀ ਹੈ। ਜੇ ਕੋਈ ਜਾਇਜ਼ ਗੱਲ ਇੱਕ ਵਾਰੀ ਕਹਿ ਦੇਗਾ, ਮੈਂ ਉਹ ਜਿਵੇਂ ਬਹਿਸ ਕਰ।
ਜਾਇਜ਼ ਹੀ ਕਹੀ, ਹੁਣ ਤੁਹਾਨੂੰ ਨਜਾਇਜ਼ ਲੱਗਦੀ ਹੈ।
ਐਂ ਕਹਿ ਵੀ ਐ।
ਨਹੀਂ, ਉਵੇਂ ਹੀ।
ਜਾਂ ਬਾਹਲੀਆਂ ਗੱਲਾਂ ਨਹੀਂ ਕਰਦਾ, ਇੱਕੋ ਹੀ ਗੱਲ ਕਹੂੰਗਾ, ਜਾਂ ਪੰਦਰਾਂ ਦੀ ਮੈਂ ਦਾ ਬੱਚਾ ਛੱਡਦਾ ਤੇਰਾ ਬੋਲੇ।
ਹਲੇ ਕਰਦੇ ਆ ਉਹਨੇ, ਤੁਸੀਂ ਗੇੜਾ ਗੂੜਾ ਦੇ ਲਓ।
ਮੰਨ ਲਾ ਤੇ ਕੋਈ ਗੱਲ ਦਾ ਰਾਹ ਪਾਉਣ ਦਾ ਤੇ ਕੋਈ ਉਹ ਜਿਹਾ ਰੱਖੇਗਾ ਫੇਰ ਹੀ ਹੈ।
ਰਾਹ ਹੀ ਪਾਈ ਆ, ਹੋਰ ਕੀ ਆ।
ਹਾਂ, ਇੱਕ ਗੱਲ ਨਾ ਕਹੇ।
ਤੁਹਾਨੂੰ ਸਹੀ ਦੱਸ ਦਿੰਦੇ ਆ, ਫੇਰ ਸਹੀ, ਫੇਰ ਸਹੀ, ਸਹੀ।
ਯਾਰ ਗੱਲ ਤਾਂ ਇਹ ਆ, ਵਿਕਣਾ ਮਾਲ ਮੁੱਲ ਲਿਆ, ਵਿਕਣਾ ਮਾਲ ਮੁੱਲ ਲਿਆ। ਇਹ ਨਹੀਂ ਹੈ ਵੀ ਤੇਰੇ ਕਹਿਣ ਦੇ ਵੀ ਉਹਨੇ ਦੀ ਹੋ ਜੇ, ਉਹਦੀ ਵੀ।
ਇੱਕ ਸੱਤਰ ਦੀ ਦੇਵਾਂਗੇ ਬਈ।
ਇਹ ਤਾਂ ਹੁਣ ਤੂੰ ਗਲਤ ਚੱਲ ਪਿਆ।
ਨਹੀਂ, ਗਲਤ ਕਿਉਂ?
ਨਾ ਮੰਨ ਲੈ ਬਈ।
ਇੱਕ ਸੱਤਰ ਦੀ ਦੇਵਾਂ।
ਕਹਦੇ ਕੋਈ ਗੱਲ ਜਾਇਜ਼।
ਕਹਿ ਤੀ ਇੱਕ ਸੱਤਰ।
ਤੋਰ ਮਾੜੀ ਜੀ ਮੈਂ।
लेवा
ਪੰਤਾਲੀ ਦੀ ਕਹਿੰਦਾ।
पंद्रह ही कर ले।
ਨਹੀਂ ਦਿੰਦੇ।
या बीस अंदर कर ले।
ਲਹਿਰੇ ਵਾਲਿਆ।
ਹਾਂਜੀ।
कितने दिन की सही हो गई?
ਪਰਸੋਂ ਸੂਈ ਆ ਯਾਰ।
ਸੂਈ ਆ, ਬੋਲੀ ਬੁਲੀ ਕੱਢ ਕੇ ਪਾਈ ਆ।
ਲੈ ਗੱਲ ਤੇਰੀ ਵੀ ਨਹੀਂ ਨਾ ਮੇਰੀ ਰੱਖੀ, ਪੂਰੇ ਹੋ ਜਾ।
ਪਰਸੋਂ ਸੂਈ ਆ। ਉਹਨੇ ਦੀ ਹੁੰਦੀ ਨਹੀਂ ਜਿੰਨੇ ਤੂੰ ਕਹਿਣਾ ਹੁੰਦੀ। ਸਮਝ ਗਿਆ ਮੈਂ ਤੇਰੀ ਗੱਲ।
ਕੀ ਸਮਝਿਆ?
ਸਮਝ ਗਿਆ ਮੈਂ।
ਕੋਈ ਗੱਲ ਵੀ ਕਹੇਗਾ ਯਾਰ, ਇਹਦੇ ਚ ਵੀ ਕੋਈ ਉਹ ਹੈ।
ਨਹੀਂ ਹੁੰਦੀ ਉਹਨੇ ਦੀ। ਤੂੰ ਤਾਂ ਸਵਾ ਦੇ ਆ ਗਿਆ, ਮੈਂ ਸਵਾ ਸੌ।
ਗੱਲ ਜਾਇਜ਼ ਕਰਦੇ ਤੂੰ ਵੀ ਕੋਈ ਗੱਲ।
ਜਾਇਜ਼ ਕਰੀਏ, ਜਾਇਜ਼ ਕਰੀਏ।
ਵੀ ਘੱਟ ਹੈ, ਫਿਰ ਕਿੰਨੇ ਦੀ ਦੇਵੇਂਗਾ ਲਾਸਟ?
ਦੱਸਿਆ ਦਾ ਵੀ ਇੱਕ ਸੱਤਰ ਦੀ ਦਊਂਗਾ।
ਓ ਯਾਰ ਕੋਈ ਗੱਲ ਕਹੇ ਯਾਰ, ਐ ਕਹਿੰਦਾ ਵੀ ਕੋਈ ਜੇ ਤਾਂ ਰਾਹ ਪਾਉਣ ਵਾਲੀ ਗੱਲ ਆ।
ਆ ਦੇ ਰਾਹ ਚੱਲ ਕੋਈ ਕਹਿ ਦੇ।
ਤੂੰ ਦੱਸਿਆ ਤੈਨੂੰ ਪੰਤਾਲੀ।
ਪੰਤਾਲੀ ਦਾ ਤੇ
ਇਹ ਜੋ ਤੇਰਾ ਮਾਨ ਤਾਨ ਕਰ ਦਿਆਂਗੇ ਆ ਹੈ।
ਤੇਰਾ ਧੱਕਾ ਹੈਗਾ, ਤੂੰ ਵੀ ਕੋਈ ਉਹੀ ਗੱਲ ਕਹੇ।
ਜੋ ਤੇਰਾ ਮਾਨ ਤਾਨ ਨਹੀਂ ਬਸ ਸਾਨੂੰ ਆਹ ਦਾ ਸੁਭਾਅ ਨਹੀਂ ਨਾ, ਸੌ ਘੱਟ ਕੇ ਸੌ ਪਾ ਲਿਆ, ਬਾਰੀਆਂ ਦਾ ਤਾਂ ਕੰਮ ਹੀ ਇਹ ਹੁੰਦਾ।
ਸੁਣ ਵੱਡੇ ਭਾਈ, ਇਹ ਆ ਬਾਜ਼ਾਰ। ਜੇ ਮੈਂ ਤੈਨੂੰ ਕਿਸੇ ਗੱਲ ਨੂੰ ਕਹੀ ਜਾਵਾਂ ਵੀ ਤੂੰ ਐ ਕਰ, ਤੂੰ ਆਪਦੇ ਮਾਲ ਮੁੱਲ ਨੂੰ ਮੰਗਣਾ, ਠੀਕ ਹੈ ਨਾ? ਤੂੰ ਮੰਗ ਲੈ, ਤੇਰੇ ਨਾਲ ਨਹੀਂ ਕੋਈ ਗੁੱਸਾ, ਗੁੱਸਾ ਮੇਰਾ ਨਹੀਂ ਕੋਈ। ਤੈਨੂੰ ਮੈਂ ਘੱਟ ਲਾਈ ਜਾਵਾਂ, ਵੱਧ ਲਾਈ ਜਾਵਾਂ, ਇਹ ਤਾਂ ਬਾਜ਼ਾਰ ਹੈ। ਕੋਈ ਕਹੇ ਗੱਲ ਨੂੰ।
ਮੈਂ ਕਹੇ ਤੀ।
ਲੈ ਛੱਡ ਇਹਨੂੰ, ਛੱਡ ਦੇ। ਮੂਹਰੇ ਦਾ ਉਹ ਮੰਨਦੀ ਆ, ਘਰੇ ਤਾਂ ਸੰਗਲ ਪਾਈ ਫਿਰਦਾ, ਇੱਥੇ ਮੂਹਰੇ ਦੀ ਹਰਕਤ ਕਰਦੀ ਆ, ਤਾਂ ਹੀ ਤੈਨੂੰ ਖਿੱਚੀ ਫਿਰਦੀ ਆ।
ਜਾਂ ਪੱਚੀ ਦੀ
ਨਹੀਂ, ਮੈਂ ਪਹਿਲਾਂ ਦੱਸਦਾ ਸੀ ਤੈਨੂੰ ਜਿੱਥੇ ਤੂੰ ਆਣਾ ਹੋਣੀ ਨਹੀਂ ਉੱਥੇ।
ਆ ਲੈ ਲਕੀਰ ਹੀ ਆ ਲੈ, ਹੁਣ ਨਾ ਬੋਲੀ।
ਉਹ ਨਹੀਂ ਨਹੀਂ ਨਹੀਂ, ਮੈਂ ਕਿਹਾ
ਛੱਡ। ਉਹ ਜੱਫੀ ਨਾ
ਧੱਕੇ ਮਾਰਨ ਵਾਲੀ ਮੈਂ ਥੋੜਾ ਯਾਰ, ਇਹ ਵੇਚਾਂਗੇ, ਮੈਂ ਇਹਨੂੰ ਧੱਕਿਆਂ ਨਾਲ ਨਹੀਂ ਵੇਚਦੇ।
ਉਹ ਧੱਕੇ ਵੀ ਪਿਆਰ ਦੇ ਆ, ਇਹ ਦੁ- ਦੁ- ਦੁਸ਼ਮਣੀ ਦੇ ਥੋੜੋ ਆ ਧੱਕੇ।
ਨਹੀਂ, ਧੱਕੇ ਦਾ ਧੱਕਿਆਂ ਨਾਲ ਨਹੀਂ ਮੈਂ ਵੇਚਣੇ।
ਇਹ ਤਾਂ ਪਿਆਰ ਦੇ ਆ। ਫਿਰ ਇੱਕ ਵਾਰੀ ਕਹਿ ਗੱਲ ਆ, ਬੈਠੇ ਬੰਦੇ ਵੀ ਇੰਨੇ ਦੀ ਦੇ।
ਦਿਓ ਯਾਰ।
ਕਹਿ ਇੱਕ ਵਾਰੀ।
ਦਿਓ ਬਾਈ, ਗਾਹਕ ਲੈਣ ਵਾਲਾ ਦਿਓ।
ਇਹ ਇਹ ਗੱਲ ਛੱਡ, ਇਹ ਛੱਡ, ਬਾਲਾ ਬੋਲਣਾ ਵੀ।
ਯਾਰ ਹੁਣ ਚੁੱਪ ਕਰ ਜਾ, ਸੌਦਾ ਹੋਇਆ ਬੋਲੋ। ਹਾਂਜੀ।
पंद्रह से बढ़ते नहीं।
ਯਾਰ ਦਿਓ ਬਾਈ, ਮੱਝ ਨੂੰ ਦਿਓ।
ਪੰਦਰਾਂ ਦੀ ਤੱਕ ਦੇ ਹੋਰ ਨਾ ਦੇ ਦੇ।
ਥੋੜੇ ਯਾਰ ਮਿਹਨਤ ਲਊ ਆਪਦੀ ਆ ਮੁੜ ਕੇ ਸਿੱਧੀ ਗੱਲ ਹੀ ਹੈ।
ਨਹੀਂ ਬਾਈ,
ਹੈ
ਮਿਹਨਤ ਲਊ ਆਪਦੀ, ਸਿੱਧੀ ਗੱਲ ਆ ਮੁੜ ਕੇ।
ਪੰਤਾਲੀ ਦੀ ਮੈਂ ਸੋਚ
ਤੇਰੀ ਮਰਜ਼ੀ ਆ, ਤੂੰ ਉਹੀ ਗੱਲਾਂ ਕਰਦਾ ਹੋਣੀ ਨਹੀਂ। ਆ ਲੈ, ਜੇ ਸਾਥੋਂ ਜੇ ਉਹ ਹੋ ਜੇ ਤਾਂ ਕਹਿ ਦੇ ਇਹ ਤੀਹ ਦਾ ਪੂਰੇ ਦਾ ਬੱਚਾ ਹੀ।
ਨਹੀਂ ਮੈਂ ਕਿਹਾ ਨਹੀਂ।
नहीं मंगे।
ਮੰਨ ਲਾ।
अबे दस हजार में भाड़ा पैना है।
ਚੰਗਾ ਰਹੇਗਾ।
दस हजार का भाड़ा।
ਤੇਰੀ ਮਰਜ਼ੀ ਆ। ਤੂੰ ਹੁਣ ਕਰਦਾ ਹੈਂਡ ਬਾਈ?
ਨਹੀਂ ਮੈਂ ਕਿਹਾ
ਹੈਂਡ ਕਰਦਾ ਵੀਰੇ, ਕਿਉਂ ਗਿਆਨੀ ਕੱਟ ਬਣਾਏ ਆਪਾਂ।
ਨਹੀਂ, ਠੀਕ ਆ, ਪਰ ਗੱਲ ਪਤਾ ਕੀ ਆ, ਇਹਨੂੰ ਪੈਸੇ ਵੱਧ ਲੱਗਦੇ ਆ ਮੰਗੇ, ਹੋਰ ਨਹੀਂ ਕੋਈ ਗੱਲ ਨਹੀਂ, ਪੈਸੇ ਵੱਧ ਲੱਗਦੇ ਆ।
तो लगाने को हम हम दे दो उधार।
ਯਾਰ ਐ ਪਤਾ ਕੀ ਗੱਲ ਬਾਈ, ਤੜਕੇ ਤੜਕੇ ਦਾ ਟਾਈਮ ਆ, ਬੋਣੀ ਦਾ ਬੋਣੀ ਕਰੋ, ਇਹਨੂੰ ਵੀ
ਜੇ ਲੱਗਦਾ
ਬਸ।
ਪੰਜ ਹਜ਼ਾਰ ਖਰਚਾ ਯਾਰ।
ਹੁੰਦੀ ਆ।
ਇੱਕ ਗੱਲ ਸੁਣ ਮੇਰੀ, ਇਹ ਕਹਿੰਦਾ ਗੱਡੀ ਦਾ ਕਿਰਾਇਆ ਵੀ ਮੈਂ ਤੋਂ, ਪੈਸੇ ਆਪਦੇ ਵਾਪਸ ਲੈ ਜਾਓ ਜੇ ਅਠਾਰਾਂ ਕਿਲੋ ਦੁੱਧ ਨਹੀਂ ਵੀ
ਚਲੋ ਉਹ ਤਾਂ ਯਾਰ ਇੱਥੇ ਦਾ ਘਰ ਆ ਨੇ, ਕੋਈ ਚੱਕਰ ਨਹੀਂ ਉਹਦਾ।
ਇਹ ਚੁਲੀ ਦੇਖ, ਦੇਖੋ ਇਹ ਤਾਂ ਮਿੱਠਾ ਠੰਡਾ ਦੇਖਣਾਗਾ, ਜੇ ਤਾਂ ਚੱਲਦਾ ਤਾਂ ਤੀਰਾ ਨਹੀਂ ਤੁੱਕਾ।
ਦੱਸਿਆ ਵੀ ਬਾਈ।
ਕੀ ਕਹਿਣਾ ਪੁੱਛ।
पंद्रह से बढ़ते नहीं भाई, पंद्रह।
ਉਹ ਫਰਕ ਤਾਂ ਥੋੜਾ ਹੀ ਵਾ।
ਦੇ ਦੇ ਪੈਸੇ, ਦੇਖ ਪੰਜ ਹਜ਼ਾਰ ਖਰਚਾ ਪੈਣਾ ਯਾਰ।
ਹਾਂ, ਪੰਜ ਖਰਚਾ ਪੈਣਾ।
ਇੱਕ ਮਿੰਟ, ਉਰੇ ਆ, ਉਧਰ ਆ।
ਨਹੀਂ, ਇੱਥੇ ਦੱਸ ਦੇ।
ਕੀ ਕਹਿਣਾ ਫਿਰ ਹੁਣ?
ਉਹ ਇਹ ਪਤਾ ਗੱਲ ਕੀ ਹੈ, ਸੁਣ ਮੇਰੀ, ਮੈਂ ਇਸੇ ਕੰਮ ਦੇ ਹੀ ਆ, ਮੈਨੂੰ ਮੈਂ ਤੈਨੂੰ ਮੈਂ ਉਸੇ ਗੱਲ ਨੂੰ ਕਹਿੰਦਾ।
ਪਤਾ ਜਾਣਦਾ ਮੈਂ ਮੈਂ ਤਾਂ ਤੇਰੇ ਕਰਕੇ ਮੈਂ ਤਾਂ ਕਰਿਆ ਵੀ ਨਹੀਂ ਕੁਛ।
ਸੁਣ, ਨਹੀਂ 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 ਕਹਿੰਦਾ ਤੂੰ ਜੇ ਕੋਈ ਗੱਲ ਚ ਮੇਰੇ ਚ ਬੋਲੇਗਾ, ਪਿਆਰ ਨਹੀਂ ਬੋਲੇਗਾ, ਹੋਰ ਤੂੰ ਥੋੜੀ
ਆ ਫੇਰ ਤਾਂ ਹੁੰਦਾ ਭਾਈ ਬੰਦਾ।
ਆ ਹੁਣ ਇੰਨੇ ਬੰਦੇ ਖੜੇ।
ਇੱਕ ਗੱਲ ਤੈਨੂੰ ਮੈਂ ਕਹਿਣਾ, ਗੱਲ ਤੇਰੀ ਪੂਰੀ ਉਹ ਹੋਈ ਪਈ ਆ, ਜਾਂ ਤਾਂ ਐਂ ਕਹਦੇ ਨਾ ਕੋਈ ਪੜਦਾ, ਹਜ਼ਾਰ ਰੁਪਿਆ ਲੈਣਾ, ਸਾਹਮਣੇ ਲੈਣਾ।
ਹਾਂ।
ਸਸਤਾ ਤੈਨੂੰ।
चला नहीं बेचा भाई।
ਯਾਰ ਸੌ ਪਾ ਕੇ ਥੋੜੀ ਸੌਦਾ ਹੁੰਦਾ ਬਾਈ।
ਉਹ ਬਾਈ ਲੱਗਦੇ ਯਾਰ ਰੁਪਏ ਲੱਗਦੇ ਯਾਰ ਰੁਪਏ ਸਾਨੂੰ।
ਯਾਰ ਬਾਈ ਸੌ
ਲੈ ਫੜ ਯਾਰ, ਮੈਂ ਇਹਨੂੰ ਪੁੱਛਦਾ ਵੀ ਨਹੀਂ, ਮੇਰੀ ਵੀ ਨੀ ਮੋੜ ਦੇ ਯਾਰ, ਮੱਥੋਂ ਲਾ ਲਾ, ਤੈਨੂੰ ਤਿੰਨ ਲੈ ਲਈ।
ਨਹੀਂ ਨਹੀਂ ਲਾ।
ਠੀਕ ਆ, ਸਾਡੇ ਹੁਣ।
ਠੀਕ ਆ, ਠੀਕ ਆ ਬਾਈ, ਸਾਡੇ ਬੱਚਾ।
ਉਹ ਚੰਗਾ ਹੁੰਦਾ, ਚੰਗਾ ਹੁੰਦਾ।
ਸਾਡੇ ਬੱਚਾ।
ਚੰਗੇ ਨੂੰ।
ਨਹੀਂ ਹੈਂਡ ਕਰਦਾ, ਤੇਰੀ ਮਰਜ਼ੀ ਆ ਬਾਈ, ਤੇਰੀ ਮਰਜ਼ੀ ਆ। ਲਹਿਰੇ ਵਾਲਿਆ, ਮੈਂ ਸਹੀ ਕਹਿ ਕੇ ਜਾਂਦਾ ਤੈਨੂੰ।
अब हम नहीं लेते।
ਮੰਨ ਲੈ।
ਉਹ ਵੇਚਣਾ ਚੰਗਾ ਰਹੇਗਾ, ਤੇਰਾ ਕੋਈ ਮਾੜਾ।
ਤੈਨੂੰ ਮੈਂ ਗਲਤ ਨਹੀਂ ਕਹਿੰਦਾ।
ਨਹੀਂ, ਗਲਤ ਨੂੰ ਮੈਂ ਕਿਹੜਾ ਕਹਿਣਾ ਵੀ ਗਲਤ ਕਹਿਣਾ ਤੂੰ, ਮੈਂ ਜਿੰਨੇ ਪੈਸੇ ਦੀ ਹੈਗੀ ਉਨੇ ਹੀ ਦੇਵਾਂਗੇ।
ਦੱਸ।
ਉਹ ਯਾਰ ਕੀ ਮੈਂ ਕਹਾਂ, ਉਦੋਂ ਵੀ ਕਹਿੰਦੇ।
ਤੁਹਾਡੀ ਮੈਂ ਸਹੀ ਵੇਚਦੀ ਆ।
आजा।
ਮੁੱਲ ਤਾਂ ਨਹੀਂ ਘੱਟ ਅੱਗੇ ਤੁਹਾਡੀ ਬਾਈ, ਚੀਜ਼ ਤੇ ਦੇਣੀ ਆ। ਦਲਾਲੀ ਸਿੱਧੀ ਆ ਨਾ ਬਾਈ?
ਬਿਲਕੁਲ ਸਿੱਧੀ।
ਮੰਗਾ ਬੰਦਾ ਵਧੀਆ ਯਾਰ, ਮੰਗਾ
ਬੰਦਾ ਦਾ ਚੰਗਾ ਬੰਦਾ ਤਾਂ ਨਹੀਂ ਮਾੜਾ ਆਖਿਆ ਸੀ ਬਾਈ, ਤੈਨੂੰ ਮਾੜਾ ਆਖਿਆ
ਯਾਰ ਹੱਦ ਹੋ ਗਈ, ਮਾੜਾ ਕਹਿ ਦੇਗਾ ਹੁਣ, ਮਾੜਾ ਕਹਾ ਕੇ ਤੁਰ ਜੂ ਕਹੇ।
ਨਹੀਂ, ਦੇ ਦਾਂਗੇ ਬਾਈ, ਕੋਈ ਨੀ।
ਪੈਸੇ ਨੇ ਥੋੜੀ ਨਾਲ ਜਾਣਾ ਕਮਲਿਆ, ਫੇਰ ਕੱਲ ਨੂੰ ਫੇਰ ਵੀ ਤੇਰੇ ਲਵੇ ਭੱਜ ਕੇ ਖੜੂ ਜੇ ਅੱਜ ਦੇਂਗਾ।
ਨਹੀਂ ਜਾਂਦਾ ਨਹੀਂ। ਸਹੀ ਗੱਲ ਹੈ।
ਇਹਨੇ ਕੋਈ ਮੁੱਲ ਘੱਟ ਪੰਜਾਹ ਬੰਦੇ ਖੜੇ ਨੇ ਉਰੇ।
ਕੋਈ ਉਹ ਨਹੀਂ ਹੈ।
ਨਹੀਂ, ਸਹੀ ਗੱਲ ਹੈ।
ਮੰਨ ਲੈ ਗੱਲ ਨੂੰ।
ਪਾਸ ਕਰ ਲਈ ਬਾਈ।
ਨਾ ਨਾ
ਚੱਲ ਛੱਡ ਬੱਚਾ।
ਨਹੀਂ ਬਾਈ, ਐ ਬੱਚਾ ਥੋੜਾ
ਨਾ ਕਰੀ ਜਾਂਦੇ, ਪਹਿਲੇ ਹੀ ਨਾ ਕਰੀ ਜਾਂਦੇ ਹੁੰਦੇ ਹੋ ਤਾਈ ਕਹਿ ਫਿਰ ਹੱਥ ਨੇ ਅਗਲੇ ਨੂੰ ਹਾਕਾ ਮਾਰੀ ਜਾਉਂਗੇ, ਆ ਜਾ।
ਕੋਈ ਗੱਲ ਦੇ।
ਉਹ ਨਹੀਂ ਆਕਾ ਮਾਰਦੇ, ਦਸ ਕਿੱਲੇ ਦਾ ਚਾਰ।
ਤੇਰੀ ਮਰਜ਼ੀ ਹੈ।
ਚੱਲ ਚੱਲ।
ਹੁਣ ਗੱਲ ਸੁਣ ਲੈ।
ਬੇਚਾ
ਵੇਚਣ ਦੇ ਮੂੰਹ ਨਹੀਂ ਹੈਗੇ। ਕੀ ਕਹਿੰਦੇ ਹੁਣ ਫਿਰ? ਹਾਂ ਤੇ ਨਾ ਹੀ।
ਨਹੀਂ ਹੁੰਦੀ।
ਕੀ ਕਹਿਣਾ?
ਲੈ ਫੜ ਲੈ ਦੇ ਲਿਆ ਲੈ, ਮੈਂ ਵੀ ਭਜਾ ਕੇ ਭੱਜਣ ਵਾਲਾਂਗਾ। ਹੁਣ ਤੇਰੀ ਮਰਜ਼ੀ ਹੈ, ਤੂੰ ਮੋੜੇਗਾ ਲੱਖ ਵਾਰੀ ਮੋੜ ਦੀ ਜਾਂ ਪੈਂਤੀ ਦਾ ਬੱਚਾ ਛੱਡ ਜੇ ਤੇਰੀ ਹੁਣ ਮਰਜ਼ੀ ਹੈ। ਕਿਉਂ ਵੀ ਘੱਟ ਪੈਸੇ ਲਏ ਆ, ਹੁਣ ਤੇਰੀ ਮਰਜ਼ੀ ਹੈ, ਹੁਣ ਤੇਰੀ ਮਰਜ਼ੀ ਆ, ਹੁਣ ਤੂੰ ਮੋੜਿਆ, ਹੁਣ ਤੇਰੀ ਮਰਜ਼ੀ ਆ। ਹੁਣ ਉਹਨੇ ਦੀ ਵੇਚੀ ਜਿੰਨੇ ਦੀ ਤੂੰ ਕਹਿਣਾ। ਲੈ ਮੈਂ ਉਹ ਤਾਂ ਗੱਲ ਹੀ ਨਹੀਂ ਤੈਨੂੰ ਕਹਿੰਦਾ। ਹਾਂ ਪਰਵਾਹ ਮੰਗੀ ਜਾਂਦਾ।
ਮੰਡੀ ਦਾ ਅੱਛਾ
ਹਾਂ ਖੜ ਜਾ ਬਈ। ਹਾਂ, ਪਰਵਾਹ ਜੋੜ ਤੇਰਾ ਹੈ।
ਨਹੀਂ ਰਿਵਾਜ ਉੜਦੀ।
ਦੇਖ ਤੇ ਲੈ ਫਿਰ ਪਾਸ ਕਰਕੇ ਇਹਨੂੰ। ਕਿੱਥੇ ਲੈ ਵਾਲਾ?
ਕੀ ਮੁੱਲ? ਉਹ ਸਾਡੇ ਬੰਦੇ ਦੀ
ਇੱਕ ਸੱਤਰ ਮੁੱਲ ਆ ਬਾਈ।
ਕਿਹੜੀ ਬਾਈ?
ਲੈ ਲੈ, ਭੱਜ ਕੇ ਆਏ ਆਉਂਦੇ ਉੱਤੋਂ ਦੀ, ਐ ਨਹੀਂ ਦੇਖਦੇ ਵੀ।
ਚਲਾ।
ਇੱਕ ਮਿੰਟ ਖੜੋ, ਲੈ ਰੇ ਵਾਲਿਆ ਉਰੇ ਆ ਵੀ। ਹਾਂ ਬਾਈ।
ਅੱਜ ਨੰਗੀ ਹੋ ਗਈ, ਉਹ ਵੀ ਮੁੱਲ ਲਾਉਂਦਾ ਹੀ ਹੁੰਦਾ ਨਾ, ਉੱਤੋਂ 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 ਹੀ ਲਊ ਤੇਰੇ ਮੁੱਲ।
ਤੇ ਲੈ ਲੈਣ ਦੇ, ਉਰੇ ਆ ਵੀ ਲੈ ਰੇ ਵਾਲਿਆ, ਉਰੇ ਆ। ਜਿਆਦਾ ਮਾਣ ਰੱਖ, ਕਹਿ ਵੀ ਮੰਗੇ ਬੱਚਾ ਛੱਡ, ਨਹੀਂ ਤੇਰੀ ਮਰਜ਼ੀ।
ਦੱਸ।
ਕਹਿ ਕੀ ਗੱਲ ਆਏ ਨਾ ਉਹ ਨਾ ਕਰ, ਆਏ ਕਹਦੇ ਬੱਚਾ ਛੱਡ।
ਗੱਲ ਮੁੱਕੀ।
ਇਕਤਾਲੀ ਦਾ ਬੱਚਾ ਛੱਡ ਲਾ ਬਸ।
मैं हमने लूंगा।
ਆ ਛੱਡੀ।
ਛੱਡ ਦੇ ਬਾਈ।
ਛੱਡੀ, ਧੱਕਾ ਨਹੀਂ ਯਾਰ, ਬੱਚਾ ਫੜ ਦੇ, ਇਹਦੇ ਚ ਗੱਲ ਕਿਹੜੀ ਆ? ਜਾਂ ਤਿੰਨ ਘੱਟ।
ਨਾ ਨਾ, ਇਕਤਾਲੀ ਦਾ ਕਹਿ ਤੈਨੂੰ।
ਮੰਨ ਲੈ।
ਲਿਜਾਣੀ ਆ ਲੈ ਜਾ, ਨਹੀਂ ਤੇਰੀ ਮਰਜ਼ੀ ਆ, ਪੂਰੇ ਚਾਲੀ ਦੀ ਲੈ ਜਾ, ਨਹੀਂ
ਉਹ ਹਜ਼ਾਰ ਛੋਟ ਕਰਤੀ ਯਾਰ, ਲਾ ਬੱਚਾ ਠੀਕ ਹੈ ਯਾਰ, ਜਾ ਲਾ ਦੇ ਯਾਰ।
ਨਹੀਂ ਛੋਟ ਕਰਦੇ ਆ।
ਉਹ ਠੀਕ।
ਇੱਕ ਮਿੰਟ ਛੱਡ, ਇੱਕ ਮਿੰਟ ਛੱਡ, ਉਹ ਛੱਡ ਦੇ।
ਬਸ ਹੁਣ ਨਹੀਂ ਛੱਡਦਾ ਯਾਰ।
ਉਹ ਮੈਂ ਇੱਕ ਮਿੰਟ।
ਹੁਣ ਤਾਂ ਬਸ
ਤੇਰੀ ਗੱਲ ਨਹੀਂ ਰੱਖੂ, ਛੱਡ ਤਾਂ ਦੇ।
ਨਹੀਂ ਨਹੀਂ,
ਕੋਈ ਗੱਲ ਨਹੀਂ ਛੱਡਦੇ।
ਉਹ ਗੱਲ ਤਾਂ ਤੇਰੀ ਰੱਖੂ, ਛੱਡ ਦੇ ਇਹਨੂੰ, ਕਿਉਂ ਉਹ ਕਰੀ ਜਾਂਦਾ? ਛੱਡੀ ਵੀਰੇ, ਗੱਲ ਛੱਡ।
ਦੱਸ ਯਾਰ ਗੱਲ।
ਜਾਂ ਤੇਰੀ ਕੋਈ ਰੱਖਦਾ, ਪਾਸੇ ਹੋ ਜਾ, ਤੇਰੀ ਰੱਖ ਲਈ ਜਾਂ ਛੱਡ। ਬੈਠ ਓਏ, ਬੈਠ ਬੱਚੇ ਦੀ।
ਛੱਡ ਦੇ, ਛੱਡ ਦੇ।
ਕਿੰਨੇ ਦੀ ਕੀ ਕਹਿੰਦਾ ਮੈਨੂੰ ਤਾਂ?
ਉਹ ਚਾਲੀ ਨੂੰ ਕੋਈ ਕਿਹਾ ਭਾਈ, ਹੋਰ ਉੱਚੀ ਬੁਲਾਉਣਾ ਹੋਰ ਬੁਲਾ ਲੈ। ਜਿਹੜੀ ਤੁਸੀਂ ਕਹਤੀ ਉਹ ਕਹਤੀ, ਮੈਂ ਇਸ ਪਾਸ ਹੋਵੇ।
ਪਾਸ ਹੋ ਲੈ ਲਓ, ਨਹੀਂ ਰਹਿਣ ਦਿਓ।
ਹਾਂ ਬਾ ਗੱਲ ਮੁੱਕੀ, ਬਾਤ ਮੁੱਕੀ। ਪਾਟਾ ਨੋਟ ਤੂੰ ਨਹੀਂ ਲੈਣਾ, ਅਗਲੇ ਨੇ ਪਾਸ ਕਰਕੇ ਲੈਣੀ ਹੈ। ਹਾਂ।
ਆ ਪਾਣੀ ਨੇੜੇ ਲਾ ਲਾ ਛੋਟਾ, ਬਾਲਟੀ ਚ ਚੋਲੀ। ਬੱਚੇ ਨੂੰ ਦੁੱਧ ਪਾ ਦੇ ਮਾੜਾ।
ਦੁੱਧ ਪਾ ਦੇ ਬੱਚੇ ਤੇ।
ਪੰਗ ਪੰਗ ਬਾਈ ਪੰਗ।
ਉਹ ਕਰਦੇ।
ਤੂੰ ਬਦਲ ਕਿਹੜੀ ਹੈ ਲੈ ਲੈ, ਫੜਾ ਦੇ ਬੱਚਾ ਵੀ ਇਹਨੂੰ। ਫੜਾ। ਹੋਰ ਫੜ ਲਓ ਜੀ। ਆਵਾ।
ਹਲੇ ਤਾਂ ਪਰਸੋਂ ਹੱਥ ਨੇ ਦਾ ਸੂਈ ਹੈ ਯਾਰ, ਕੋਈ ਨਹੀਂ ਬਣਿਆ।
ਕਰਨ ਦੇ ਤਸੱਲੀ ਆਪਾਂ ਨੂੰ ਕੀ।